ਬੈਠ ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੜਤ, ਕੋ ਨ ਆਵਤ ਨੇਰੇ।
ਨੀਰੈ।
ਘਰ ਕੀ ਨਾਰ ਬਹੁਤ ਹਿਤ ਜਾਸਿ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਹੈ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਪਰਿਵਾਰ ਆ ਗਈ। ਆਹੀ ਮਾਇਆ ਦੇ ਵਿੱਚੋਂ ਨਿਕਲਣ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ, ਸਤਿਗੁਰਾਂ ਨੇ ਆਹੀ ਤੇ ਮਾਇਆ ਵਿੱਚੋਂ ਨਿਕਲਣ ਵਾਸਤੇ ਗੁਰੂ ਸਾਹਿਬ ਨੇ ਕਿਹਾ ਸੀ। ਮਾਇਆ ਹੁਣ ਕਈ ਵਾਰ ਜਦੋਂ ਆਪਣਾ ਇਹ ਮਾਇਆ ਸ਼ਬਦ ਆਉਂਦਾ ਨਾ, ਨਾਲ ਸਾਡਾ ਧਿਆਨ ਪੈਸੇ ਵੱਲ ਜਾਂਦਾ ਹੈ। ਪੈਸਾ ਮਾਇਆ ਨਹੀਂ ਹੈ। ਮਾਇਆ ਕਿਹਨੂੰ ਕਿਹਾ ਬਾਣੀ ਵਿੱਚ? ਆ ਅੱਖਾਂ ਨਾਲ ਵੇਖਦਾ, ਆਪਣੇ ਧੀ ਪੁੱਤਰ ਵੇਖਦਾ, ਸਾਕ ਸੰਬੰਧੀ ਵੇਖਦਾ, ਦੁਨੀਆ ਦੀਆਂ ਵਸਤੂਆਂ ਵੇਖਦਾ, ਆ ਸਾਰੀ ਸੰਸਾਰ ਮਾਇਆ ਹੈ। ਆਖੋ ਸਤਨਾਮ। ਸਾਰੀ ਮਾਇਆ ਹੈ। ਕਹਿੰਦੇ ਇਹ ਮਾਇਆ, ਆ ਮਾਇਆ ਤੋਂ ਬਚਿਆ ਸੀ, ਬਾਤ ਨਾ ਹੋਏ ਆ ਮਾਇਆ ਕਿਹਾ ਸੀ ਤੇਰੇ ਨਾਲ ਨਹੀਂ ਜਾਣੀ, ਦੁਨੀਆ ਤੇਰੇ ਨਾਲ ਨਹੀਂ ਜਾਣੀ। ਬਾਬਾ ਮਾਇਆ ਸਾਥ ਨਾ ਹੋਏ ਇਨ ਜਗ ਸਾਜ। ਕਹਿੰਦੇ ਬਾਬਾ ਮਾਇਆ ਸਾਥ ਨਾ ਹੋਏ ਇਨ ਮਾਇਆ ਜਗ ਮੋਹਿਆ ਬਿਰਲਾ ਬੂਝੈ ਕੋਈ। ਕਹਿੰਦੇ ਆਹ ਮਾਇਆ ਜਿਹੜੀ ਫਸ ਗਿਆ ਨਾ ਜਿਹਦੇ ਵਿੱਚ, ਕਹਿੰਦੇ ਇਹ ਕੋਈ ਬਿਰਲਾ ਹੀ ਬੁੱਝ ਸਕਦਾ। ਆਪਾਂ ਬਸ ਇਹੀ ਕਹਿ ਸਕਦੇ ਹਾਂ, ਮੇਰੀ ਧੀ ਨੂੰ ਮੈਂ ਬੜਾ ਪਿਆਰ ਕਰਦਾ, ਮੇਰੇ ਪੁੱਤਰ ਨੂੰ ਮੈਂ ਬੜਾ ਪਿਆਰ ਕਰਦਾ, ਮੈਂ ਆਪਣੇ ਪਰਿਵਾਰ ਨੂੰ ਮੈਂ ਬੜਾ ਪਿਆਰ ਕਰਦਾ, ਕਰਨਾ ਚਾਹੀਦਾ। ਪਰ ਜਦੋਂ ਆਖਦੇ ਆ ਨਾ ਵੀ ਪਿਆਰ ਕਰਦਾ, ਅਸਲ ਵਿੱਚ ਉਹੀ ਮਾਇਆ। ਆਖੋ ਸਤਨਾਮ। ਇਹਦੇ ਵਿੱਚੋਂ ਨਿਕਲਣ ਵਾਸਤੇ ਕਿਹਾ ਸੀ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਕਿਰਪਾ ਕਰੋ, ਓ ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ,
ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ,
ਤੇਰੇ
ਆਸਰੇ ਮੇਰਾ ਬੇੜਾ ਜੀ ਗਰੀਬ ਦਾ, ਤੇਰੇ ਆਸਰੇ ਮੇਰਾ ਬੇੜਾ ਜੀ ਗਰੀਬ ਦਾ।
ਸੱਚੇ ਪਾਤਸ਼ਾਹ ਤੁਹਾਡੇ ਆਸਰੇ ਮੇਰਾ ਬੇੜਾ ਹੈ, ਆ ਕੇ ਹੁਣ ਬਚਾ ਲਵੋ, ਕਿਰਪਾ ਕਰੋ। ਯਾਦ ਕਰਦੇ ਸਤਿਗੁਰੂ ਜੀ ਨੂੰ, ਤਾਰ ਪਹੁੰਚ ਗਈ ਸਤਿਗੁਰਾਂ ਦੇ ਕੋਲ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਬਾਲੇ ਨੂੰ, ਬਾਲਿਆ ਉਹ ਚੱਲ, ਸਾਡਾ ਜਿਹੜਾ ਮਰਦਾਨਾ ਮਿੱਤਰ ਹੈ ਨਾ, ਉਹ ਕਿਸੇ ਬਿਪਤਾ ਵਿੱਚ ਫਸ ਗਿਆ, ਚੱਲ ਉਹਨੂੰ ਬਚਾਈਏ ਚੱਲ ਕੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰੂ ਨਾਨਕ ਜੀ ਨੇ ਅੱਗੇ ਇੱਕ ਕਦਮ ਨਹੀਂ ਪੁੱਟਿਆ, ਉਸ ਤੋਂ ਪਤਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਿੱਛੇ ਮੁੜਨਾ ਪਵੇਗਾ। ਪਿੱਛੇ ਮੁੜੇ, ਉੱਥੇ ਪਹੁੰਚ ਕੇ ਜਿੱਥੇ ਮਰਦਾਨੇ ਨੂੰ ਤਲ ਕੇ ਖਾਣ ਦੀਆਂ ਤਿਆਰੀਆਂ ਕਰ ਰਿਹਾ ਉਹ ਰਾਖਸ਼, ਜਿਹਦਾ ਨਾਂ ਲਿਖਿਆ ਕੌਡਾ ਰਾਖਸ਼, ਉਹ ਤਲ ਕੇ ਖਾਣ ਦੀਆਂ ਤਿਆਰੀਆਂ ਕਰ ਰਿਹਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਉਹ ਸਾਹਮਣੇ ਇੱਕ ਦਰਖਤ ਹੈ, ਉਹ ਦਰਖਤ ਦੇ ਓਹਲੇ ਵਿੱਚ ਦੀ ਵਿਰਲ ਹੈ, ਉਹ ਵਿਰਲ ਦੇ ਵਿੱਚ ਦੀ ਗੁਰੂ ਨਾਨਕ ਜੀ ਮਰਦਾਨੇ ਨੂੰ ਵੇਖਣ ਲੱਗ ਪਏ। ਮਰਦਾਨੇ ਦੀ ਨਿਗਾਹ ਗੁਰੂ ਨਾਨਕ ਜੀ ਤੇ ਪੈ ਗਈ ਤੇ ਜਦੋਂ ਗੁਰੂ ਨਾਨਕ ਜੀ ਤੇ ਨਿਗਾਹ ਪਈ, ਫਿਰ ਗੁਰਮੁਖ ਪੈਰੋਂ ਠੰਡਾ ਸਾਹ ਲਿਆ ਵੀ ਹੁਣ ਗੁਰੂ ਨਾਨਕ ਜੀ ਆ ਕੇ ਹੁਣ ਬਚਾ ਲੈਣਗੇ। ਆਖੋ ਸਤਨਾਮ।
ਵਾਹਿਗੁਰੂ।
ਜਿਸ ਦੇ ਹੋਵੇ ਵੱਲ ਉਹ ਕਦੇ ਨਾ ਹਾਰਦਾ। ਤੇ ਕਹਿੰਦੇ ਨੇ ਹੁਣ ਭਾਈ ਮਰਦਾਨਾ ਜੀ ਅੱਖਾਂ ਵਿੱਚ ਹੰਝੂ ਆ ਗਏ ਤੇ ਗੁਰੂ ਨਾਨਕ ਜੀ ਦੇ ਤਰਲੇ ਕੱਢਦਾ, ਸੱਚੇ ਪਾਤਸ਼ਾਹ ਬਚਾ ਲਓ। ਮਰਦਾਨਿਆ, ਗੁਰੂ ਨਾਨਕ ਜੀ ਕਹਿੰਦੇ ਘਰ ਨਹੀਂ ਜਾਂਦਾ ਹੁਣ, ਤੈਨੂੰ ਕਿਹਾ ਸੀ ਵੀ ਰੁਕ ਜਾ, ਤੂੰ ਗੱਲ ਨਹੀਂ ਮੰਨੀ, ਹੁਣ ਜਾ ਫਿਰ ਘਰ। ਸੱਚੇ ਪਾਤਸ਼ਾਹ ਗਲਤੀ ਹੋ ਗਈ, ਸੱਚੇ ਪਾਤਸ਼ਾਹ ਬਚਾ ਲਓ। ਮਰਦਾਨਿਆ ਤੈਨੂੰ ਕਿਹਾ ਸੀ, ਉਹ ਮਰਦਾਨਿਆ ਮਰਨੋਂ ਨਾ ਡਰਿਆ ਕਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰਾਂ ਦੇ ਪਿਆਰਿਆ ਮਰਨੋਂ ਨਾ ਡਰਿਆ ਕਰ ਤੂੰ, ਗੁਰਾਂ ਦੇ ਪਿਆਰਿਆ ਮਰਨੋਂ ਨਾ ਡਰਿਆ ਕਰ ਤੂੰ, ਗੁਰਾਂ ਦੇ
ਗੁਰਾਂ ਦੇ ਪਿਆਰਿਆ ਮਰਨੋਂ ਨਾ ਡਰਿਆ ਕਰ ਤੂੰ, ਗੁਰਾਂ ਦੇ ਪਿਆਰਿਆ ਮਰਨੋਂ ਨਾ ਡਰਿਆ ਕਰ ਤੂੰ।
ਗੁਰਾਂ ਦੇ ਪਿਆਰਿਆ ਮਰਨੋਂ ਨਾ ਡਰਿਆ ਕਰ ਤੂੰ, ਗੁਰਾਂ ਦੇ ਪਿਆਰਿਆ ਮਰਨੋਂ ਨਾ ਡਰਿਆ ਕਰ ਤੂੰ।
ਜੋ ਕੁਝ ਗੁਰਬਾਣੀ ਆਖੇ, ਜੋ ਕੁਝ ਗੁਰਬਾਣੀ ਆਖੇ,
ਗੁਰ ਗੁਰਬਾਣੀ ਆਖੇ, ਜੋ ਕੁਝ ਗੁਰਬਾਣੀ ਆਖੇ,
ਜੋ
ਜੋ ਕੁਝ ਗੁਰਬਾਣੀ ਆਖੇ, ਜੋ ਕੁਝ ਗੁਰਬਾਣੀ ਆਖੇ,
ਜੋ ਕੁਝ ਗੁਰਬਾਣੀ ਆਖੇ। ਜੋ ਗੁਰਬਾਣੀ ਆਖਦੀ ਹੈ ਨਾ, ਉਹ ਕਰਿਆ ਕਰ। ਕਿਉਂ ਦੁਨੀਆ ਦੇ ਪਿੱਛੇ ਲੱਗਿਆ ਫਿਰਦਾ ਹੈ? ਦੁਨੀਆ ਇੱਥੇ ਹੀ ਛੱਡ ਜਾਣੀ ਹੈ, ਸਭ ਕੁਝ ਇੱਥੇ ਹੀ ਛੱਡ ਜਾਣਾ ਹੈ। ਆ ਜਿਹੜੀਆਂ ਜ਼ਮੀਨਾਂ ਵਾਸਤੇ ਦੁਨੀਆ ਨਾਲ ਲੜਦਾ ਫਿਰਦਾ, ਹੋਰਾਂ ਨਾਲ ਲੜਦਾ ਫਿਰਦਾ, ਇੱਥੇ ਹੀ ਛੱਡ ਜਾਣੀਆਂ ਨੇ ਸਾਰੀਆਂ। ਜਿਹੜੇ ਘਰਾਂ ਵਾਸਤੇ, ਜਿਹੜੇ ਥਾਵਾਂ ਵਾਸਤੇ, ਜਿਹੜੇ ਪੈਸਿਆਂ ਵਾਸਤੇ, ਮਾਇਆ ਵਾਸਤੇ ਤੂੰ ਲੜਦਾ ਫਿਰਦਾ ਸੰਸਾਰ ਨਾਲ, ਇੱਥੇ ਹੀ ਛੱਡ ਜਾਣਾ। ਤਾਂ ਕਰਕੇ ਗੁਰੂ ਸਾਹਿਬ ਜੀ ਸਮਝਾਉਂਦੇ ਨੇ, ਜੋ ਕੁਝ ਗੁਰਬਾਣੀ ਆਖੇ, ਜੋ ਕੁਝ ਗੁਰਬਾਣੀ ਆਖੇ,
ਜੋ ਕੁਝ ਗੁਰਬਾਣੀ ਆਖੇ, ਜੋ ਕੁਝ ਗੁਰਬਾਣੀ ਆਖੇ,
ਜੋ ਕੁਝ ਗੁਰਬਾਣੀ ਆਖੇ, ਜੋ ਕੁਝ ਗੁਰਬਾਣੀ ਆਖੇ।
ਓਏ ਜੋ ਕੁਝ ਗੁਰਬਾਣੀ ਆਖੇ, ਸੋਈ ਸੋਈ ਕਰਿਆ ਕਰ ਤੂੰ। ਜੋ ਕੁਝ ਗੁਰਬਾਣੀ ਆਖੇ, ਸੋਈ ਸੋਈ ਕਰਿਆ ਕਰ ਤੂੰ।
ਜੋ ਕੁਝ ਗੁਰਬਾਣੀ ਆਖੇ, ਸੋਈ ਸੋਈ ਕਰਿਆ ਕਰ ਤੂੰ। ਜੋ ਕੁਝ ਗੁਰਬਾਣੀ ਆਖੇ, ਸੋਈ ਸੋਈ ਕਰਿਆ ਕਰ ਤੂੰ।
ਜੋ ਕੁਝ ਗੁਰਬਾਣੀ ਆਖੇ, ਸੋਈ ਸੋਈ ਕਰਿਆ ਕਰ ਤੂੰ। ਜੋ ਕੁਝ ਗੁਰਬਾਣੀ ਆਖੇ, ਸੋਈ ਸੋਈ ਕਰਿਆ ਕਰ ਤੂੰ।
ਰੱਬ ਦੇ ਪਿਆਰਿਆ ਮਰਨੋਂ ਨਾ ਡਰਿਆ, ਰੱਬ ਦੇ ਪਿਆਰਿਆ ਓਏ ਮਰਨੋਂ ਨਾ ਡਰਿਆ ਕਰ ਤੂੰ।
ਰੱਬ ਦੇ ਪਿਆਰਿਆ ਮਰਨੋਂ ਨਾ ਡਰਿਆ
ਕਰ ਤੂੰ।
ਰੱਬ ਦੇ ਪਿਆਰਿਆ ਮਰਨੋਂ ਨਾ ਡਰਿਆ ਕਰ ਤੂੰ।
ਰੱਬ ਦੇ ਪਿਆਰਿਆ
ਮਰਨੋਂ ਨਾ ਡਰਿਆ
ਵਾਹ ਵਾਹ ਵਾਹ।
ਰੱਬ ਦੇ ਪਿਆਰਿਆ ਮਰਨੋਂ ਨਾ ਡਰਿਆ ਕਰ ਤੂੰ।
ਤੂੰ ਮਰਨੋਂ ਨਾ ਕਰ। ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਮਰਨੋਂ ਨਾ ਡਰਿਆ ਕਰ। ਖੁਸ਼ ਹੋ ਗਿਆ ਗੁਰੂ ਸਾਹਿਬ ਨੂੰ ਵੇਖ ਕੇ। ਉਹ ਕਹਿੰਦੇ ਖੁਸ਼ ਕਿਉਂ ਹੁੰਨੇ ਮਰਦਾਨਿਆ? ਮਰਦਾਨਾ ਕਹਿੰਦਾ ਪਤਾ ਖੁਸ਼ ਮੈਂ ਕਿਉਂ ਹੁੰਨਾ? ਉਹ ਕਹਿੰਦੇ ਤੈਨੂੰ ਪਤਾ ਹੈ ਉਹ ਸਾਹਮਣੇ ਤੈਨੂੰ ਤਲ ਕੇ ਖਾਣ ਦੀਆਂ ਤਿਆਰੀਆਂ ਕਰ ਰਿਹਾ ਹੈ, ਤੂੰ ਮਰ ਜਾਣਾ ਹੁਣ, ਤੂੰ ਖੁਸ਼ ਹੋ ਰਿਹਾ ਹੈ। ਕਹਿੰਦਾ ਖੁਸ਼ ਨਾ ਹੋਵਾਂ ਤੇ ਹੋਰ ਕੀ ਕਰਾਂ, ਕਿਉਂਕਿ ਮੇਰੀ ਅੰਤਮ ਇੱਛਾ ਪੂਰੀ ਹੋ ਰਹੀ ਹੈ। ਕਹਿੰਦੇ ਅੰਤਮ ਇੱਛਾ ਕੀ ਪੂਰੀ ਹੋ ਰਹੀ ਹੈ? ਕਹਿੰਦੇ ਮੇਰੀ ਅੰਤਮ ਇੱਛਾ ਇਹ ਸੀ, ਹੋ ਜਦੋਂ ਮੇਰੀ ਜਾਨ ਨਿਕਲੇ ਮੇਰਾ ਸਿਰ ਤੇਰੇ ਚਰਨਾਂ 'ਚ ਹੋਵੇ। ਜਦੋਂ ਮੇਰੀ ਜਾਨ ਨਿਕਲੇ ਸਿਰ ਤੇਰੇ ਚਰਨਾਂ 'ਚ ਹੋਵੇ।
ਜਦੋਂ ਮੇਰੀ ਜਾਨ ਨਿਕਲੇ ਸਿਰ ਤੇਰੇ ਚਰਨਾਂ 'ਚ ਹੋਵੇ। ਜਦੋਂ ਮੇਰੀ ਜਾਨ ਨਿਕਲੇ ਸਿਰ ਤੇਰੇ ਚਰਨਾਂ 'ਚ ਹੋਵੇ।
ਜਦੋਂ ਮੇਰੀ ਜਾਨ ਨਿਕਲੇ ਸਿਰ ਤੇਰੇ ਚਰਨਾਂ 'ਚ ਹੋਵੇ। ਜਦੋਂ ਮੇਰੀ ਜਾਨ ਨਿਕਲੇ ਸਿਰ ਤੇਰੇ ਚਰਨਾਂ 'ਚ ਹੋਵੇ।
ਜਦੋਂ ਮੇਰੀ ਜਾਨ ਨਿਕਲੇ ਤੇਰੇ ਚਰਨਾਂ ਵਿੱਚ ਮੇਰਾ ਸਿਰ ਹੋਵੇ। ਹੁਣ ਮੇਰਾ ਸਿਰ ਤੇਰੇ ਚਰਨਾਂ ਵਿੱਚ ਹੀ ਹੈ, ਸਾਹਮਣੇ ਤੁਸੀਂ ਹੋਵੋਗੇ ਤੇ ਮੈਨੂੰ ਮਾਰਿਆ ਜਾਵੇਗਾ, ਤੇ ਇਦੋਂ ਵੱਡੀ ਖੁਸ਼ੀ ਹੋਰ ਕੀ ਆ? ਆਖੋ ਸਤਨਾਮ।
ਵਾਹਿਗੁਰੂ।
ਉਹ ਮਰਦਾਨੇ ਆ ਤੈਨੂੰ ਬਚਾਉਣ ਆਇਆ। ਸੱਚੇ ਪਾਤਸ਼ਾਹ ਤੁਹਾਡੀ ਹੈ, ਜੇ ਦੁੱਖ ਦੇਹ ਤਾਂ ਤੁਝ ਹੈ ਅਰਾਧੀ, ਸੁਖ ਵੀ ਤੁਝੈ ਧਿਆਈ। ਸੱਚੇ ਪਾਤਸ਼ਾਹ ਜੇ ਦੁੱਖ ਦਵੇਂ ਤਾਂ ਵੀ ਤੈਨੂੰ, ਜੇ ਮੈਨੂੰ ਸੁੱਖ ਦਵੇਂ ਤਾਂ ਵੀ ਤੈਨੂੰ ਮੈਂ ਯਾਦ ਰੱਖਾਂ। ਸਤਿਗੁਰੂ ਪਾਤਸ਼ਾਹ ਮਹਾਰਾਜ ਉਹ ਓਹਲੇ ਨੇ ਤੇ ਉਹ ਆਇਆ, ਰਾਖਸ਼ ਆਇਆ। ਰਾਖਸ਼ ਨੇ ਆ ਕੇ ਖੋਲਿਆ ਮਰਦਾਨੇ ਨੂੰ, ਉਹ ਕੜਾਹਾ ਉਬਲ ਰਿਹਾ ਪਾਣੀ ਦਾ, ਉਹ ਵਾਹਿਗੁਰੂ ਤੇਲ ਦਾ ਕੜਾਹਾ ਉਬਲ ਰਿਹਾ। ਤੇ ਗੁਰਮੁਖ ਪਿਆਰਿਓ ਆ ਕੇ ਜਦੋਂ ਭੱਜ ਕੇ ਉਹ ਵਿੱਚ ਸੁੱਟਣ ਲੱਗਾ ਨਾ ਮਰਦਾਨੇ ਨੂੰ ਜੋਰੋ ਜੋਰੀ, ਤਾਂ ਕਹਿੰਦੇ ਨੇ ਮਰਦਾਨਾ ਬਚਣ ਦਾ ਯਤਨ ਕਰ ਰਿਹਾ ਹੈ। ਤੇ ਮਰਦਾਨੇ ਦਾ ਜਦੋਂ ਪੈਰ ਦਾ ਅੰਗੂਠਾ ਉਹ ਤੇਲ ਦੇ ਨਾਲ ਛੂਹਿਆ ਨਾ, ਉਬਲ ਰਿਹਾ ਸੀ ਤੇਲ, ਤੇ ਕੀ ਲਿਖਿਆ? ਕਹਿੰਦੇ ਤਪਤ ਕੜਾਹਾ ਬੁਝ ਗਿਆ ਗੁਰ ਸੀਤਲ ਨਾਮ ਦਿਓ। ਤਪਦਾ ਕੜਾਹਾ ਕਹਿੰਦੇ ਠੰਡਾ ਠਾਰ ਹੋ ਗਿਆ। ਆਖੋ ਸਤਨਾਮ।
ਵਾਹਿਗੁਰੂ।
ਕਿਰਪਾ ਹੋ ਗਈ। ਉਹਨੇ ਦੇਖਿਆ, ਹੈਰਾਨ ਹੋ ਗਿਆ, ਭੱਜ ਕੇ ਜਾ ਕੇ ਆਲੇ ਦੁਆਲੇ ਵੇਖਦੇ ਕੌਣ ਹੈ। ਸਾਹਮਣੇ ਗੁਰੂ ਨਾਨਕ ਜੀ ਆ ਗਏ। ਅੰਦਰ ਗਿਆ, ਜਾ ਕੇ ਕੁਟੀਆ ਵਿੱਚ ਸ਼ੀਸ਼ਾ ਲੈ ਕੇ ਆਇਆ, ਗੁਰੂ ਸਾਹਿਬ ਦਾ ਮੁਖ ਵੇਖਿਆ, ਸਤਿਗੁਰਾਂ ਦੇ ਚਰਨਾਂ ਵਿੱਚ ਡਿੱਗ ਪਿਆ। ਸੱਚੇ ਪਾਤਸ਼ਾਹ, ਕੌਡਾ ਰਾਖਸ਼ ਕਹਿੰਦਾ ਮੇਰਾ ਉਧਾਰ ਕਰੋ।
ਉਹ ਕੌਡਿਆ, ਇਹ ਜੁੰਨੀ ਤੈਂ ਕਿਉਂ ਪਾਈ ਹੈ? ਕਹਿੰਦਾ ਜੀ ਮੈਂ ਪੰਡਤ ਸੀ ਪਿਛਲੇ, ਫਿਰ ਪਿਛਲੀ ਉਹਨੇ ਕਥਾ ਦੱਸੀ, ਵਿਸਥਾਰ ਵਿੱਚ ਜਾਣ ਦਾ ਸਮਾਂ ਨਹੀਂ, ਪਿਛਲੀ ਕਥਾ ਦੱਸੀ ਫਿਰ ਕੌਡੇ ਰਾਖਸ਼ ਨੇ। ਕਹਿੰਦਾ ਮੈਂ ਪੰਡਤ ਸੀ, ਪੰਡਤ ਵਿਦਵਾਨ ਬਹੁਤ ਤਕੜਾ, ਕੁਦਰਤੀ ਨਾ ਮੈਂ ਆਪਣੇ ਗੁਰੂ ਤੋਂ ਵਿੱਦਿਆ ਲੈ ਕੇ ਮੈਂ ਉਹ ਤੋਂ ਆਪਣਾ ਉੱਪਰ ਨਾਮ ਉੱਚਾ ਕਰ ਲਿਆ ਆਪਣੇ ਗੁਰੂ ਤੋਂ। ਆਪਣੇ ਗੁਰੂ ਤੋਂ ਮੈਨੂੰ ਦੁਨੀਆ ਵੱਧ ਜਾਣਨ ਲੱਗ ਪਈ ਤੇ ਮੈਂ ਹੰਕਾਰ ਵਿੱਚ ਆ ਗਿਆ। ਇੱਕ ਦਿਨ ਨਾ ਮੇਰਾ ਗੁਰੂ ਮੇਰੇ ਘਰ ਆਇਆ ਤੇ ਮੈਂ ਉੱਠ ਕੇ ਉਹਦਾ ਸਤਿਕਾਰ ਹੀ ਨਹੀਂ ਕੀਤਾ ਵੀ ਮੇਥੋਂ ਤੇ ਨੀਵਾਂ ਹੈ, ਮੇਥੋਂ ਤੇ ਗਰੀਬ ਹੈ, ਪਰ ਇਹ ਭੁੱਲ ਗਿਆ ਵੀ ਮੇਰਾ ਗੁਰੂ ਹੈ। ਆਖੋ ਸਤਨਾਮ। ਆਪਣੇ ਗੁਰੂ ਦਾ ਸਤਿਕਾਰ ਨਹੀਂ ਕੀਤਾ ਉੱਠ ਕੇ, ਤੇ ਕਹਿੰਦੇ ਨੇ ਉਹਦੇ ਗੁਰੂ ਨੇ ਫਿਰ ਗੁੱਸੇ ਵਿੱਚ ਆ ਕੇ ਇਹ ਸਰਾਪ ਦਿੱਤਾ, ਓਏ ਰਾਖਸ਼ ਬੁੱਧੀ ਕਿੱਥੋਂ ਪਾ ਲਈ ਤੈਂ? ਵਿੱਦਿਆ ਪੜ੍ਹ ਕੇ ਤੇ ਤੈਨੂੰ ਮੱਤ ਆਉਣੀ ਚਾਹੀਦੀ ਸੀ, ਉਹ ਰਾਖਸ਼ ਬੁੱਧੀ ਪਾਲੀ ਜਾ, ਤੈਨੂੰ ਅਗਲਾ ਜਨਮ ਰਾਖਸ਼ ਦਾ ਮਿਲੇਗਾ। ਆਖੋ ਸਤਨਾਮ। ਆ ਮੈਂ ਰਾਖਸ਼ ਦੀ ਜੁੰਨੀ ਆਇਆ, ਮੈਨੂੰ ਬਚਨ ਕੀਤਾ, ਫਿਰ ਮੈਂ ਹੱਥ ਜੋੜ ਲਏ, ਮੈਨੂੰ ਇਹ ਤੇ ਦੱਸ ਦੋ ਵੀ ਤੁਸੀਂ ਹੁਣ ਸਰਾਪ ਤੇ ਦੇ ਦਿੱਤਾ, ਮੈਨੂੰ ਜੁੰਨੀ ਪ੍ਰਾਪਤ ਹੋਏਗੀ, ਤੇ ਹੁਣ ਇਹ ਵੀ ਦੱਸ ਦੋ ਵੀ ਇਹ ਸਮਾਪਤ ਕਿਵੇਂ ਹੋਏਗੀ। ਉਹ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਆਉਣਗੇ, ਉਹ ਤੇਰਾ ਉਧਾਰ ਕਰਨਗੇ। ਕਹਿੰਦਾ ਜੀ ਮੈਂ ਪਛਾਣਾਂਗਾ ਕਿਵੇਂ? ਆ ਸ਼ੀਸ਼ਾ ਦਿੱਤਾ, ਆ ਸ਼ੀਸ਼ਾ ਉਹ ਸਾਹਮਣੇ ਕਰਕੇ ਵੇਖਿਆ ਕਰੀ, ਜੇ ਤਾਂ ਕੋਈ ਹੋਰ ਕੋਈ ਜਾਨਵਰ ਦਿਖਦਾ ਉਹ ਸ਼ੀਸ਼ੇ ਵਿੱਚ, ਜੇ ਤੂੰ ਕੋਈ ਬੰਦਾ ਵੇਖ ਰਿਹਾ ਉਹਦੇ ਵਿੱਚ ਜਾਨਵਰ ਵੇਖਦਾ, ਫਿਰ ਤਾਂ ਸਮਝ ਲਈ ਵੀ ਕੋਈ ਆਮ ਆਦਮੀ ਹੀ ਹੈ। ਤੇ ਕਹਿੰਦੇ ਜੇ ਗੁਰੂ ਨਾਨਕ ਜੀ ਦਾ ਸਰੂਪ ਵੇਖਿਆ ਨਾ ਉਹਨਾਂ ਦਾ ਆਪਣਾ, ਫਿਰ ਉਹ ਗੁਰੂ ਨਾਨਕ ਜੀ ਹੋਣਗੇ। ਕਹਿੰਦਾ ਤਾਂ ਕਰਕੇ ਮੈਂ ਸ਼ੀਸ਼ਾ ਚੁੱਕ ਕੇ ਲੈ ਕੇ ਆਇਆ, ਮੈਂ ਤੁਹਾਡਾ ਸਰੂਪ ਵੇਖਿਆ, ਤੁਹਾਡਾ ਸਰੂਪ ਵੇਖਿਆ ਤੇ ਤੁਸੀਂ ਗੁਰੂ ਨਾਨਕ ਜੀ ਹੋ, ਮੇਰਾ ਉਧਾਰ ਕਰੋ, ਕਿਰਪਾ ਕਰੋ ਸੱਚੇ ਪਾਤਸ਼ਾਹ। ਚਰਨ ਫੜ ਲਏ ਗੁਰੂ ਨਾਨਕ ਪਾਤਸ਼ਾਹ ਜੀ ਨੇ। ਉੱਥੇ ਫਲ ਰੱਖੇ ਹੋਏ ਸੀ, ਫਲ ਲਿਆ ਕੇ ਮਿੱਠੇ ਫਲ ਮੂਹਰੇ ਰੱਖੇ, ਇੱਕ ਫਲ ਚੁੱਕ ਕੇ ਗੁਰੂ ਨਾਨਕ ਜੀ ਨੇ ਕੌਡੇ ਨੂੰ ਦੇ ਦਿੱਤਾ, ਆ ਛਕ। ਤੇ ਜਦੋਂ ਉਹਨੇ ਛਕਿਆ ਗੁਰੂ ਨਾਨਕ ਪਾਤਸ਼ਾਹ ਜੀ ਤੋਂ, ਉਹ ਪ੍ਰਸ਼ਾਦ ਦੇ ਤੌਰ ਤੇ ਉਹ ਛਕਿਆ, ਤੇ ਗੁਰਮੁਖ ਪਿਆਰਿਓ ਆਪਣੀ ਰਾਖਸ਼ ਜੂਨੀ ਦੇ ਵਿੱਚੋਂ ਵਿਦੇਹ ਮੁਕਤ ਹੋ ਗਿਆ। ਉਹ ਦੇਹ ਨੂੰ ਛੱਡ ਕੇ ਗੁਰਮੁਖ ਪਿਆਰਿਓ ਰੂਹ ਜਾ ਰਹੀ ਹੈ, ਧੰਨਵਾਦ ਕਰਦੀ ਜਾ ਰਹੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦਾ। ਸੱਚੇ ਪਾਤਸ਼ਾਹ ਕਿਰਪਾ ਕਰ ਕੀਤੀ ਹੈ, ਤੁਸੀਂ ਮੈਨੂੰ ਬਚਾ ਲਿਆ। ਜਿਹੜਾ ਕੋਈ ਜੁੜਿਆ ਹੋਇਆ ਨਾ ਰੱਬ ਨਾਲ, ਪਰਮਾਤਮਾ ਨਾਲ, ਵਾਹਿਗੁਰੂ ਨਾਲ ਜੁੜਿਆ ਹੋਇਆ ਜਿਹੜਾ, ਉਹ ਤੇ ਜਾਂਦਾ ਜਾਂਦਾ ਵੀ ਸੰਸਾਰ ਤੋਂ ਹੱਸਦਾ ਜਾਂਦਾ ਹੈ। ਕੀ ਆਖਿਆ ਬਾਣੀ ਵਿੱਚ? ਕਹਿੰਦੇ ਜਬ ਹਮ ਆਏ ਇਸ ਜਗਤ ਮੈਂ, ਜਗ ਹੱਸੈ ਹਮ ਰੋਏ। ਕਹਿੰਦੇ ਜਦੋਂ ਮੈਂ ਪੈਦਾ ਹੋਇਆ, ਆਪਾਂ ਨਿੰਮ ਮੰਨਦੇ ਹਾਂ ਨਾ ਜਦੋਂ ਘਰ ਵਿੱਚ ਬੱਚਾ ਹੁੰਦਾ, ਦੁਨੀਆ ਹੱਸ ਰਹੀ ਸੀ, ਮੈਂ ਰੋ ਰਿਹਾ ਸੀ, ਬੱਚਾ ਛੋਟਾ ਰੋਂਦਾ ਹੈ। ਉਹ ਜਾਂਦੇ ਹੋਏ ਇਹੋ ਜਿਹਾ ਕੰਮ ਕਰਕੇ ਜਾਓ, ਇਹੋ ਜਿਹਾ ਕੰਮ ਕਰਕੇ ਜਾਓ ਕਿ ਦੁਨੀਆ ਸੰਸਾਰ ਤੁਹਾਨੂੰ ਜਾਂਦਿਆਂ ਨੂੰ ਰੋਵੇ। ਕਹਿੰਦੇ ਤੂੰ ਹੱਸਦਾ ਜਾਵੇਂ ਸੰਸਾਰ ਤੋਂ ਵੀ ਹਾਂ ਮੈਂ ਚੰਗਾ ਕੰਮ ਕਰਕੇ ਜਾ ਰਿਹਾ, ਹੱਸਦਾ ਜਾਵੇਂ, ਰੋਵੇ, ਇਹੋ ਜਿਹੀ ਕਰਨੀ ਕਰ। ਤੇ ਤਾਂ ਕਰਕੇ ਰਾੜੇ ਵਾਲੇ ਮਹਾਂਪੁਰਖ ਨਾ ਧਮਤਾਨ ਸਾਹਿਬ ਲਵੀ ਹੈ, ਇੱਥੋਂ ਜਦੋਂ ਜਾਣ ਲੱਗੇ ਨਾ ਵੱਡੇ ਮਹਾਂਪੁਰਖ, ਪਤਾ ਸੀ ਵੀ ਹੁਣ ਸੰਸਾਰ ਤੋਂ ਜਾਣਾ, ਦੁਨੀਆ ਤੋਂ ਜਾਣਾ, ਬਾਹਰ ਜਾ ਰਹੇ ਨੇ, ਵਿਦੇਸ਼ ਜਾ ਰਹੇ ਨੇ, ਮੁੜ ਕੇ ਨਹੀਂ ਫਿਰ ਆਉਣਾ। ਉਧਰੋਂ ਫਿਰ ਸਰੀਰ ਹੀ ਵਾਪਸ ਆਇਆ ਸੀ ਉਹਨਾਂ ਦਾ। ਜਾਂਦੇ ਜਾਂਦੇ ਰਮਜ ਮਾਰੀ, ਗੱਡੀ 'ਚ ਬੈਠਣ ਲੱਗੇ, ਦੋਨੇ ਹੱਥਾਂ ਦੇ ਨਾਲ ਨਾਲੇ ਚੁਟਕੀਆਂ ਵਜਾ ਰਹੇ ਨੇ ਤੇ ਨਾਲੇ ਆਹ ਸ਼ਬਦ ਪੜ੍ਹਿਆ ਸੀ ਮਹਾਂਪੁਰਖਾਂ ਨੇ ਉਹ ਟਾਈਮ, ਕਿਉਂਕਿ ਪਤਾ ਹੁੰਦਾ ਜਿਹੜੀ ਨਾਮ ਜਪਣ ਵਾਲੀ ਰੂਹ ਹੈ ਉਹਨਾਂ ਨੂੰ ਕੋਈ ਨਿਰਲੇਪ ਨਹੀਂ ਹੁੰਦਾ, ਉਹ ਨਿਰਲੇਪ ਹੁੰਦੇ ਨੇ, ਉਹਨਾਂ ਨੂੰ ਕੋਈ ਲੇਪ ਨਹੀਂ ਹੁੰਦਾ, ਸਰੀਰ ਦਾ ਮੋਹ ਨਹੀਂ ਹੁੰਦਾ, ਉਹ ਕਦੋਂ ਵੀ ਛੱਡ ਕੇ ਚਲੇ ਜਾਣ। ਜਾਂਦੇ ਜਾਂਦੇ ਨਾਲੇ ਆਹ ਬਚਨ ਪੜ੍ਹ ਰਹੇ ਨੇ ਜੀ, ਘਟ ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ, ਘਟ ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ,
ਘਟ ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ, ਘਟ ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ,
ਘਟ ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ, ਘਟ ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ,
ਘਟ ਘਟ ਰੈਣ ਬਸੇਰਾ, ਘਟ ਘਟ ਰੈਣ ਬਸੇਰਾ, ਘਟ ਘਟ ਰੈਣ ਬਸੇਰਾ, ਘਟ ਘਟ ਰੈਣ ਬਸੇਰਾ,
ਓ ਘਟ ਘਟ ਰੈਣ ਬਸੇਰਾ, ਘਟ ਘਟ ਰੈਣ ਬਸੇਰਾ, ਘਟ ਘਟ ਰੈਣ ਬਸੇਰਾ, ਘਟ ਘਟ ਰੈਣ ਬਸੇਰਾ,
ਘਟ ਘਟ ਰੈਣ ਬਸੇਰਾ, ਘਟ ਘਟ ਰੈਣ ਬਸੇਰਾ, ਘਟ ਘਟ ਰੈਣ ਬਸੇਰਾ, ਘਟ ਘਟ ਰੈਣ ਬਸੇਰਾ
ਜੀ, ਘਟ ਘਟ ਰੈਣ ਬਸੇਰਾ, ਕੂੰਜਾਂ ਉੱਡ ਚੱਲੀਆਂ, ਘਟ ਘਟ ਰੈਨ ਬਸੇਰਾ ਕੂੰਜਾਂ ਉੱਡ ਚੱਲੀਆਂ।
ਘਟ ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ, ਘਟ ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ।
ਜੀ ਘਟ
ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ, ਘਟ ਘਟ ਰੈਣ ਬਸੇਰਾ ਕੂੰਜਾਂ ਉੱਡ ਚੱਲੀਆਂ।
ਇਹ ਸ਼ਬਦ ਪੜ੍ਹਦੇ ਪੜ੍ਹਦੇ ਮਹਾਂਪੁਰਖਾਂ ਨੇ ਸਰੀਰ ਛੱਡਿਆ ਸੀ। ਜਾਂਦੇ ਜਾਂਦੇ ਇਹ ਸ਼ਬਦ ਪੜ੍ਹਿਆ ਸੀ, ਇਹ ਧਾਰਨਾ ਪੜ੍ਹਦੇ ਗਏ। ਸੋ ਇਸੇ ਤਰ੍ਹਾਂ ਹੁਣ ਰਾਖਸ਼ ਜੂਨੀ ਦੇ ਵਿੱਚੋਂ ਉਧਾਰ ਹੋਇਆ ਤੇ ਉਹ ਰੂਹ ਵੀ ਸਤਿਗੁਰਾਂ ਦਾ ਧੰਨਵਾਦ ਕਰਦੀ ਗਈ। ਤੇ ਇਸ ਤਰ੍ਹਾਂ ਗੁਰੂ ਸਾਹਿਬ ਨੇ ਪਤਾ ਨਹੀਂ ਕਿੰਨਿਆਂ ਕੁ ਦਾ ਉਧਾਰ ਕੀਤਾ। ਆਓ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਸਮਾਂ ਹੋ ਗਿਆ ਅਰਦਾਸ ਬੇਨਤੀ ਦਾ। ਸਾਰੀਆਂ ਸੰਗਤਾਂ ਅਰਦਾਸ ਵਿੱਚ ਜੁੜੋ, ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਅੱਗੇ ਵਾਸਤੇ ਸੰਗਤ ਬਖਸ਼ਣਯੋਗ ਹੈ। ਜੋ ਬਾਹਰੋਂ ਸੰਗਤ ਆਈ ਹੈ, ਸੋ ਉਹ ਸੰਗਤ ਨੂੰ ਬੇਨਤੀ ਹੈ, ਇਹ ਜਥਾ ਇੱਥੇ ਹੀ ਸੇਵਾ ਕਰ ਰਿਹਾ ਇਹੀ ਸਥਾਨ ਤੇ। ਬਾਹਰ ਵੀ ਸੰਗਤ ਬਹੁਤ ਪਿਆਰ ਕਰਦੀ ਹੈ, ਦੂਰ ਦੂਰ ਤੱਕ ਸੰਗਤ ਜੋੜੇ ਝਾੜਨ ਵਾਸਤੇ ਬੁਲਾਉਂਦੀ ਹੈ। ਸੋ ਜਿਨ੍ਹਾਂ ਨੂੰ ਵੀ ਕੋਈ ਲੋੜ ਹੋਵੇ ਤਾਂ ਜਥੇ ਦੀ ਬਾਅਦ ਵਿੱਚ ਵਿਜ਼ਿਟਿੰਗ ਕਾਰਡ ਲੈ ਸਕਦੇ ਹੋ। ਆਓ ਪਹਿਲਾਂ ਆਪਾਂ ਅਰਦਾਸ ਬੇਨਤੀ ਕਰੀਏ। ਆਓ ਸਾਰੀਆਂ ਸੰਗਤਾਂ ਹੁਣ ਅਰਦਾਸ ਵਿੱਚ ਜੁੜੋ। ਜਿਨ੍ਹਾਂ ਕੋਲ ਮੋਬਾਈਲ ਫੋਨ ਨੇ ਕਿਰਪਾ ਕਰਕੇ ਬੰਦ ਕਰ ਲੈਣ, ਅਰਦਾਸ ਹੋਏਗੀ। ਸਾਰੀਆਂ ਸੰਗਤਾਂ ਅਰਦਾਸ ਵਿੱਚ ਜੁੜੋ ਜੀ। ਵਾਹਿਗੁਰੂ ਜੀ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ, ਵਧਾਈਆਂ।
ਮਨ ਵਜੀਆਂ
ਰਾਗ ਰਤਨ ਪਰਵਾਰ ਸ਼ਬਦ ਗਾਵਨ ਆਇਆ।
ਸਭ ਦੋਤਾ ਗਾਵੋਰੀ ਤੇਰਾ ਮਨ ਜਿਨੀ ਵਸਾਇਆ।
ਨਾਨਕ ਆਨੰਦ ਸਤਿਗੁਰੂ
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਨਾਲ ਰਹੋ ਮਨ ਮੇਰੇ, ਦੁਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੋ ਕਿਉ ਮਨਹੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬ ਨਾਹੀ ਘਰ ਤੇਰੇ।
ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ।
ਸਾਚਾ ਨਾਮ ਮੇਰਾ ਆਧਾਰ,
ਸਾਚ ਨਾਮ
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਰਾਈਆਂ।
ਕੁਰਬਾਨ ਕੀਤਾ ਗੁਰ ਭੇਟੋ ਕੀਤੀਆਂ ਵਡਿਆਈਆਂ।
ਕਹਿ ਨਾਨਕ ਸੁਨੋ ਸੰਤੋ ਸ਼ਬਦ ਕਰੋ ਪਿਆਰੋ ਸਾਚਾ।
ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਚਿਤ ਘਰ ਸੁਭਾਵੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰਤਾ।
ਸੁਭਾਗੇ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ।
ਪੰਜ ਦੂਤ ਤੁਧ ਪਾਸ ਕੀਤੇ ਕਾਲ ਕੰਟਕ ਮਾਰਿਆ।
ਤੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਮੈਂ ਸੁਖ ਹੋਵਾ ਗੁਰ ਹਰਿ ਵਾਜੇ।
ਸੁਨੋ ਵਡ ਭਾਗੀ ਹੋ ਸਗਲ ਮਨੋਰਥ ਪੂਰੇ।
ਮੈਂ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਪਏ ਸਰਬੇ ਪੂਰੇ ਉਤਰੇ ਜਾਣ।
ਸੁਨਤੇ ਪੁਨੀਤ ਕਹਤੇ ਪਵਿੱਤ ਸਤ ਗੁਰ ਰਹਿਆ ਭਰਪੂਰੇ।
ਗੁਰ ਚਰਨ ਲਾਗੇ ਲਾਗੇ ਰੰਗ ਪੂਰਬ
ਪਵਨ ਗੁਰੂ ਪਾਣੀ ਪਿਤਾ ਮਾਤਾ ਤਤ ਮਹਤ।
ਦੋਇ ਤਾਈ ਦਾ ਖੇਲ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜ਼ੂਰ।
ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਕੀਤੀ ਛੁੱਟੀ।
ਨਿਮਸਕਤ ਕਾਲ ਨਾਨਕ ਤੇ ਛੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਖਾਲਸਾ,
ਵਾਹਿਗੁਰੂ ਜੀ।
ਠਾਕੁਰ ਤੁਮ
ਅਰਦਾਸ
ਜੀਉ ਪਿੰਡ ਸਭ, ਤੁਮ ਮਾਤ ਪਿਤਾ ਹਮ।
ਉੱਚੇ ਸੇ ਉੱਚਾ ਭਗਵੰਤ।
ਸਗਲ ਸਮਗਰੀ
ਤੁਮਰੇ ਸੁਤਰ ਧਾਰੀ, ਤੁਮ ਤੇ ਹੋਏ ਆਗਿਆਕਾਰੀ।
ਸਚ ਮਿਤ ਤੁਮੀ
ਜਾਨੀ ਨਾਨਕ ਦਾਸ।